ਹਨਾ? ਮੰਮੀ ਨੇ ਅੜੀ ਕਰਕੇ ਲਈ ਇਹਨੂੰ।
ਇਹ ਫਿਰ ਕੁੜੀ ਕਿਹਦੀ ਹੈ?
ਲੋ ਜੀ, ਗੱਡੀ ਤਾਂ ਆ ਗਈ ਆ। ਅੰਨੂ ਕੀ ਕਰੀ ਜਾਂਦੀ ਹੈ? ਲਓ ਜੀ, ਮੰਮੀ ਵੀ ਤਿਆਰ ਹੋ ਗਈ। ਮਨਦੀਪ ਇੱਧਰ ਹੀ। ਮੰਮੀ ਪਾਪੇ ਨੂੰ ਲੈ ਚਲੀਏ। ਠੀਕ।
ਮੋਟੀ ਉਸਮਾ।
ਪਰੀ ਛੋਟੀ ਹੁੰਦੀ ਵੀ ਮੋਟੂ ਸੀ।
ਫਿਰ ਪਰੀ।
ਹਾਂਜੀ, ਕਿਵੇਂ ਤੁਸੀਂ ਸਾਰੇ? ਉਮੀਦ ਕਰਦੇ ਸਾਰੇ ਠੀਕ ਹੋਵੋਗੇ। ਸਵਾਗਤ ਹੈ ਇੱਕ ਨਵੇਂ ਵਲੌਗ ਦੇ ਵਿੱਚ। ਬਾਈ ਬਣੇ ਰਹਿਣ ਤੱਕ, ਕਿਉਂਕਿ ਵਲੌਗ ਬਹੁਤ ਜ਼ਿਆਦਾ ਘੈਂਟ ਆ।
ਆ ਲੀੜੇ ਵਿਖਾਉਂਦੀ ਸੀ। ਹਾਂ। ਤੇਰੇ ਜਵਾਕਾਂ ਦੇ ਪਵਾਏ ਕਰਨੇ ਆ। ਇਹ ਆ ਤਾਂ ਹੈਗੇ ਆ ਵੇ।
ਲੋ ਜੀ, ਮੰਮੀ ਨੂੰ ਕੱਪੜੇ ਮਿਲ ਗਏ। ਮੇਰੇ ਕੱਪੜੇ ਆ? ਦੇਖ ਮਨਦੀਪ, ਕਿੰਨੇ ਸੋਹਣੇ ਆ।
ਨਿੱਕੇ ਹੁੰਦੇ ਦੀ ਦਿਖਾਉਣੀ ਤੈਨੂੰ ਸਾਰਿਆਂ ਦੀ। ਆਹ ਪੈਂਟ ਤੇਰੇ ਤਾਏ ਨੇ ਸੀਤੀ ਸੀ, ਹੈਪੀ ਵਾਲੇ ਡੈਡੀ ਨੇ। ਆਹ ਲੋ ਚੈਨ ਨਹੀਂ ਫੇਰ।
ਡੈਡੀ ਕੀ ਕਰਦੇ? ਡੈਡੀ, ਚੱਲੀਏ ਵੀਡੀਓ ਬਣਾਉਣ?
ਹੈਪੀ ਭਾਜੀ ਨੇ ਸੀਤੀ ਸੀ ਪੈਂਟ, ਦੇਖੀ ਆ।
ਦੋ ਦਿਨਾਂ ਦੇ ਜਵਾਕ ਦਾ।
ਆ ਤੇਰੇ ਨਾਲ ਪਹਿਲੀ ਵਾਰ ਤੇ ਗਾਹ ਪਾਇਆ।
ਕਿਹੜਾ?
ਨਾ, ਉਹ ਬਣਾ ਲਓ ਬਸ।
ਹਾਂ।
ਮੰਮੀ ਕਹਿੰਦੀ ਆ ਪਾਉਣਾ।
ਗੁਰੀ ਦੇ ਆ ਪਾਇਆ ਸੀ ਪਹਿਲੀ ਵਾਰ।
ਅੱਛਾ, ਇਹ ਗੁਰੀ ਦੇ ਆ? ਇਹ ਛੋਟੇ ਭਰਾ ਦੇ ਆਪਣੇ ਕੱਪੜੇ ਆ।
ਤੇ ਆ ਆ ਪਰੀ ਦੇ ਪਾਇਆ ਸੀ ਪਹਿਲੀ ਵਾਰ ਨਿੱਕਾ ਜਿਹਾ।
ਮੇਰੇ।
ਪਰੀ ਪਹਿਲਾਂ ਤਾਂ ਮੋਟੀ ਉਸਮਾ।
ਪਰੀ ਛੋਟੀ ਹੁੰਦੀ ਵੀ ਮੋਟੂ ਸੀ।
ਫੇਰ ਪਰੀ 2-3 ਸਾਲਾਂ ਦੀ ਹੋ ਗਈ, ਫਿਰ ਪਰੀ ਦਾ ਆ ਪਿਆ।
ਬਈ ਇਹ ਤਾਂ ਮੋਟੀ ਸੀ।
ਪਾਈ ਫਿਰਦੀ ਹੁੰਦੀ ਸੀ ਬਹੁਤ ਵਾਰੀ।
ਲੈ ਕਾਕੇ ਦੇ, ਲੈ ਕਾਕੇ ਦੇ।
ਤੁਸੀਂ ਸੋਚਦੇ ਹੋਵੋਗੇ ਮਨਦੀਪ ਨੇ ਆਹ ਟੋਕਣੀ ਕਿਉਂ ਚੱਕ ਰੱਖੀ ਆ। ਦਰਅਸਲ ਤੁਹਾਨੂੰ ਅੱਗੇ ਜਾ ਕੇ ਪਤਾ ਚੱਲੂਗਾ ਟੋਕਣੀ ਦਾ ਕੀ ਕੰਮ ਆ। ਆ ਜਾਓ ਡੈਡੀ ਜੀ। ਬਾਕੀ ਉਹ ਰਹੀ ਆਪਣੀ ਬਾਈਕ ਤੇ ਉਹ ਰਿਹਾ ਬਲੈਕ ਕੁੱਤਾ।
ਬਲੈਕ ਕੁੱਤਾ, ਬਲੈਕ ਡੌਗ।
ਬਾਕੀ ਸੁਬਹ ਦਾ ਵਿਊ ਦੇਖੋ ਬਈ, ਕਿੰਨਾ ਪਿਆਰਾ, ਆਸੇ ਪਾਸੇ ਹਲਕੀ ਹਲਕੀ ਧੁੰਦ। ਡੈਡੀ ਜੀ ਆ ਜਾਓ। ਕੀ ਕਹਿੰਨੀ ਆ?
ਮੈਂ ਲੈ ਕੇ ਚਲਾਂ ਤੁਹਾਨੂੰ ਬਾਈਕ ਚਲਾ ਕੇ।
108 ਡਾਇਲ ਕਰ ਲੈਣ ਦੇ ਮੈਨੂੰ ਫਿਰ।
ਇੰਨਾ ਖਤਰਾ।
ਖਤਰਾ ਬਹੁਤ। ਤੇ ਬਾਕੀ ਇੱਕ ਸਰਪ੍ਰਾਈਜ਼ ਬਹੁਤ ਜਲਦ ਲੈ ਕੇ ਆ ਰਹੇ ਆਪਾਂ, ਤੇ ਆਪਣਾ ਸਰਪ੍ਰਾਈਜ਼ ਜਲਦੀ ਜਲਦੀ, ਰੱਬ ਨੂੰ ਦੁਆਵਾਂ ਕਰਿਓ ਕਿਉਂਕਿ ਉਹ ਪੂਰਾ ਹੋ ਜੇ, ਹੈ ਨਾ ਮਨਦੀਪ? ਆਪਣਾ ਮਿਸ਼ਨ।
ਕਿੰਨੇ ਖੁਸ਼ ਹੋਵਾਂਗੇ ਨਾ।
ਸਾਡੀ ਬਈ ਖੁਸ਼ੀ ਦਾ ਠਿਕਾਣਾ ਨਹੀਂ ਰਹਿਣ ਵਾਲਾ, ਮੈਂ ਤੁਹਾਨੂੰ ਦੱਸਾਂ, ਬਹੁਤ ਤਕੜਾ ਸਰਪ੍ਰਾਈਜ਼ ਹੋਣ ਵਾਲਾ, ਬਹੁਤ ਤਕੜਾ। ਚੰਗਾ ਫਿਰ ਅਸੀਂ ਆਉਂਦੇ ਆਂ, ਠੀਕ ਆ? ਆ ਬਾਲਟੀ ਲੈ ਕੇ ਚੱਲੇ ਆਂ। ਮਨਦੀਪ, ਉਧਰ ਰੱਸੀ ਪਈ, ਰੱਸੀ ਵੀ ਚੱਕ ਲਾ, ਉਹ ਪਈ। ਠੀਕ ਆ, ਇੱਕ ਬਾਲਟੀ। ਚਲ ਆ ਕੇ ਬਣਾ ਲਾਂਗੇ ਫਿਰ, ਕਿ ਬਣਾ ਹੈਂ? ਮੇਰੇ ਰੂਲਾਂ ਤੇ ਅਸੂਲਾਂ ਤੇ ਚੱਲਣਾ ਸਿੱਖ ਤੂੰ।
ਅੰਕਲ ਜੀ, ਇੰਨੇ ਗੁੱਸੇ 'ਚ ਕਿੱਥੇ ਜਾਂਦੇ ਹੋ?
ਭਾਈ, ਕੁੜੀ ਨੂੰ ਲੈਣ ਚੱਲਿਆ, ਤੇਰੀ ਆਂਟੀ ਦਾ ਹੋਇਆ ਦਿਮਾਗ ਖਰਾਬ, ਕੱਲੀ ਨੂੰ ਫਿਲਮ ਦੇਖਣ ਭੇਜਤਾ, ਮੁੰਡਾ ਹੋਵੇ ਤਾਂ ਗੱਲ ਵੱਖਰੀ ਆ।
ਜੀ, ਅੰਕਲ ਦੀ ਸੋਚ ਕਿੰਨੀ ਮਾੜੀ ਹੈ, ਕੁੜੀ ਮੁੰਡੇ ਵਿੱਚ ਭੇਦਭਾਵ ਕਿੰਨਾ ਕਰਦੇ ਆ।
ਯਾਰ, ਅੰਕਲ ਵੀ ਆਪਣੀ ਜਗ੍ਹਾ ਠੀਕ ਆ। ਮੁੰਡੇ ਲੋਹਾ ਹੁੰਦੇ ਨੇ ਤੇ ਧੀਆਂ ਸੋਨਾ। ਲੋਹਾ ਜਿੱਥੇ ਮਰਜ਼ੀ ਪਿਆ ਰਵੇ, ਕੋਈ ਫਰਕ ਨਹੀਂ ਪੈਂਦਾ, ਤੇ ਧੀਆਂ ਸੋਨੇ ਵਰਗੀਆਂ ਹੁੰਦੀਆਂ, ਜਿਨ੍ਹਾਂ ਨੂੰ ਬਹੁਤ ਸਾਂਭ ਕੇ ਰੱਖਣਾ ਪੈਂਦਾ।
ਉਹ ਧੀਆਂ ਸਿਰ ਤੇ ਬੋਝ ਨਹੀਂ ਹੁੰਦੀ।
ਲਓ ਜੀ, ਵੀਡੀਓ ਵੀਡੀਓ ਸ਼ੂਟ ਕਰਕੇ ਆਪਾਂ ਘਰੇ ਤਾਂ ਆ ਗਏ ਸੀ। ਹੁਣ ਫਿਲਹਾਲ ਆਪਾਂ ਮਾਰਕੀਟ ਜਾਣਾ, ਛੋਟਾ ਜਿਹਾ ਕੰਮ ਆ। ਆਪਾਂ ਪੂਰੇ ਨਾ
ਇੰਨਾ ਤਿਆਰ ਔਖਾ ਕਰਨਾ ਪੈਂਦਾ ਨਾ ਸਾਨੂੰ ਤਾਂ।
ਆਪਾਂ ਦੋਨੇ ਬਲੈਕ ਹੀ ਬਣ ਕੇ ਜਾਂਦੇ ਜਦੋਂ ਵੀ ਜਾਈਏ। ਕੱਲ ਨੂੰ ਆਪਾਂ ਨਾਨਕੇ ਹੋਰ ਜਾਣਾ, ਠੀਕ ਆ? ਤੇ ਨਾਨਕੇ ਦਾ ਵਲੋਗ ਆਊਗਾ ਕੱਲ ਨੂੰ, ਨਾ ਵਲੋਗ ਮਿਸ ਕਰਿਓ ਯਾਰ, ਬਹੁਤ ਘੈਂਟ ਆ। ਲਓ ਜੀ, ਆਪਾਂ ਚੱਲ ਕੇ ਆਉਨੇ ਥੋੜਾ ਜਿਹਾ ਮਾਰਕੀਟ, ਹੈ ਨਾ ਮਨਦੀਪ?
ਹਾਂਜੀ।
ਹੁਣ ਦੱਸ, ਤੂੰ ਕਹਿੰਦੀ ਸੀ ਗਾਣਾ ਸੁਣਾ, ਗਾਣਾ ਸੁਣਾ, ਹੁਣ ਸੁਣਾਉਣਾ ਤੈਨੂੰ ਗਾਣਾ, ਠੀਕ ਆ? ਸਰੋਂ ਤੇ ਹੀ ਸੁਣਾਉਂਗਾ ਮਨਦੀਪ ਨੂੰ ਗਾਣਾ। ਹੋ ਤੇਰੇ ਲਈ ਮੈਂ ਖੇਤਾਂ ਵਿੱਚ ਬੀਜਤੀ ਸਰੋਂ, ਗੰਦਲਾਂ ਦਾ ਸਾਗ ਬਣਾਉਣ ਦੇ ਲਈ। ਪਰ ਤੂੰ ਸਾਗ ਨਹੀਂ ਬਣਾਇਆ ਹਲੇ ਵੀ।
ਬਣਾਇਆ ਤਾਂ ਸੀ ਇੱਕ ਵਾਰੀ।
ਇੱਕ ਵਾਰੀ ਬਣਾ ਕੇ ਬਸ?
ਤੇ ਤਿੰਨ ਡੰਗ ਖਾਧਾ ਸੀ ਹੁਣ।
ਹੈਂ?
ਤਿੰਨ ਡੰਗ ਖਾਧਾ ਸੀ।
ਤਿੰਨ ਡੰਗ ਨਾ, ਚਾਰ ਡੰਗ। ਆ ਜਾਓ ਮੰਮੀ। ਮਨਦੀਪ ਦੇਖ, 3 ਵੱਜ ਗਏ, ਹਲੇ ਵੀ ਧੁੰਦ ਆ ਨਾ।
ਹੋਰ, ਆਪਾਂ ਜਦੋਂ ਨੂੰ ਆਉਣਾ ਨਾ, ਉਦੋਂ ਪੂਰੀ ਧੁੰਦ ਆ ਜਾਣੀ।
ਹਾਂ, ਮੰਮੀ ਇੱਕ ਤਾਂ ਨਾ ਕਰਦੇ ਕਰਦੇ।
ਹੁੰਨੇ ਹੁੰਨੇ ਆ।
ਲੈ, ਮੇਰਾ ਨਾਮ ਲਾ ਦਿਆ ਕਰੋ ਤੁਸੀਂ ਜਿੱਥੇ ਵੀ ਜਾਣਾ ਹੁੰਦਾ। ਮੈਂ ਤਾਂ ਤਿਆਰ ਹੋ ਕੇ ਦੇਖੋ ਬਾਈ, ਡਿੱਟੋ ਖੜਾ ਇੱਕਦਮ। ਬਾਕੀ ਵਿਊ ਦੇਖੋ ਬਾਈ। ਹਾਂਜੀ ਡੈਡੀ।
ਮੈਂ ਲੈ ਕੇ ਚੱਲਾਂ ਤੈਨੂੰ?
ਤੂੰ ਰਹਿਣ ਦੇ।
ਘਰੇ ਵਾਪਸ ਆਉਣਾ।
मैं जीना चाहता हूँ। ਹੈ ਨਾ ਅੰਮੀ? ਬਹਿ ਜਾਓ, ਬਹਿ ਜਾਓ, ਬਸ ਲੇਟ ਨਾ ਕਰਿਆ ਕਰੋ ਤੁਸੀਂ।
ਮੇਰੇ ਬੂਟ ਸੋਹਣੇ ਆ ਨਾ?
ਆਹੋ, ਤੇਰੇ ਗੂਟ ਸੋਹਣੇ ਆ, ਗੂਟ।
ਨਾਨਾ ਕਹਿੰਦਾ ਹੁੰਦਾ ਗੂਟ।
ਬਹਿ ਗਏ?
ਚਲਾਇਆ ਕਰੋ।
ਇੰਨਾ ਤਾਂ ਹੌਲੀ ਚਲਾਉਣਾ, ਫੇਰ ਵੀ ਬਦਨਾਮ ਕਰ ਰੱਖਿਆ। ਬਾਈ, ਆਹ ਦੇਖੋ ਆਪਣੇ ਗੰਗਾ ਨਗਰ ਏਰੀਏ ਦੀ ਖਾਸੀਅਤ, ਬਿਲਕੁਲ ਪੰਜਾਬ ਵਾਂਗੂ ਹੀ ਆ। ਆਸੇ ਪਾਸੇ ਦੇਖੋ ਹਰਿਆਲੀ ਤੇ ਜਿਵੇਂ ਕਣਕਾਂ ਕੁਣਕਾਂ, ਮਤਲਬ ਅਲੱਗ ਹੀ। ਆ ਵਿਚਾਰਾ ਸ਼ਿਕਾਰੀ ਕਿਹਨੂੰ ਤਕਾਈ ਜਾਂਦਾ, ਕੰਨ ਨਿਕਲੇ। ਕਿਵੇਂ ਲੱਗਦੀ ਹੈ ਨਾ ਆਹ ਕੈਪ?
ਹਾਂ, ਇਹਦੇ ਨਾਲ।
ਪਿੰਕ ਲਵਾਂ ਕਿਆ ਲਵਾਂ?
ਪਿੰਕ ਰਹਿਣ ਦੇ, ਬਲੈਕ ਸੋਹਣੀ ਲੱਗਦੀ ਅੰਮੀ, ਹੈ ਨਾ? ਮੰਮੀ ਨੂੰ ਕਦੋਂ ਦੀ ਰੀਝ ਸੀ ਮਨਦੀਪ ਨੂੰ ਇਹੋ ਜਿਹੀ ਟੋਪੀ ਦਵਾਉਣ ਦੀ। ਹੁਣ ਇੱਧਰ ਦੇਖੀਂ ਮਨਦੀਪ। ਆਹ ਸੋਹਣੀ ਲੱਗਦੀ ਆਹ, ਦੇਖ ਲੈ, ਲੱਗਦੀ ਕਿ ਨਹੀਂ ਘੈਂਟ?
ਹਾਂ, ਹੋਰ ਹੀ
ਨਹੀਂ ਨਹੀਂ, ਉਹ ਨਹੀਂ, ਦੂਜੀ ਲਾ। ਮੈਂ ਇੱਧਰੋਂ ਦੇਖ ਕੇ ਸੋਚਿਆ ਮੈਂ ਉਹ ਲਾ ਰੱਖੀ ਹੈ ਦੂਜੀ ਵਾਲੀ। ਲਓ ਜੀ, ਹੁਣ ਆ ਗਏ ਆਪਾਂ ਮਨਦੀਪ ਵਾਸਤੇ ਕੋਟੀ ਦੇਖਣ, ਹਨਾ। ਇੱਕ ਤਾਂ ਬਾਈਕ ਪਾਰਕਿੰਗ ਹੈ ਨਹੀਂ। ਇੱਕ ਤਾਂ ਆਹ ਪੀਸ। ਬਲੈਕ 'ਚ ਹੀ ਲੈਣੀ ਹੈ ਮਨਦੀਪ? ਬਲੈਕ ਤਾਂ ਫਿਰ ਹੈਗੀ ਹੈ, ਕੁਛ ਅਲੱਗ ਕਲਰ ਲੈ ਲੈਂਦੇ, ਹਨਾ। ਇਹਨੂੰ ਇੱਕ ਤਾਂ ਬਲੈਕ ਕਲਰ ਖਾ ਗਿਆ, ਮਤਲਬ ਬਹੁਤ ਪਸੰਦ ਹੈ। ਚੱਲ ਬਲੈਕ 'ਚ ਵੇਖ ਲਾ, ਬਾਕੀ ਮੈਂ ਖੁਦ ਬਲੈਕ ਪਾ ਰੱਖਿਆ, ਮੈਂ ਨਹੀਂ ਮਨਾ ਕਰ ਸਕਦਾ। ਲਓ ਵੀ ਕੋਟੀ ਕੋਟੀ ਲੈ ਲਈ, ਚੱਲੀਏ ਹੁਣ ਆਪਾਂ ਘਰ ਨੂੰ, ਹਨਾ। ਆਪਣੀ ਬਾਈਕ ਤਾਂ ਵਿੱਚ ਫਸੀ ਪਈ ਹੈ, ਬਾਈਕ ਕੱਢਣੀ ਪੈਣੀ। ਕੀ ਦੇਖਣ ਲੱਗ ਗਈ ਸੀ ਮੰਮੀ? ਬੈੱਡ ਦੀ ਚਾਦਰਾਂ ਸੁਬਹ ਲੈ ਕੇ ਚੱਲਾਂਗੇ ਜਾਂ ਪਰਸੋਂ। ਲਓ ਜੀ, ਅਨੂਪਗੜ੍ਹ ਦਾ ਵਿਊ ਚੈੱਕ ਕਰੋ ਤੁਸੀਂ। ਲਓ ਵੀ ਆਪਾਂ ਚੱਲ ਪਏ ਹਾਂ ਘਰੇ ਤੇ ਕਾਫੀ ਲੇਟ ਹੋ ਗਏ ਹਾਂ, ਕਿਉਂਕਿ ਸੁਬਹ ਜਾਣਾ ਨਾਨਕੇ, ਤਾਂ ਕਰਕੇ ਥੋੜ੍ਹੀ ਜਿਹੀ ਸ਼ਾਪਿੰਗ ਕਰਨੀ ਬਹੁਤ ਜ਼ਰੂਰੀ ਸੀਗੀ। ਬਾਕੀ ਆਪਾਂ ਚੱਲਦੇ ਹਾਂ ਘਰੇ, ਵਿਊ ਦੇਖੋ ਤੁਸੀਂ। ਲਓ ਜੀ, ਆ ਗਏ ਆਪਣੇ ਘਰੇ। ਦਸਤਾਨਿਆਂ ਦਾ ਅੱਜ ਯੂਜ਼ ਕਰ ਹੀ ਲਿਆ ਫਾਈਨਲੀ, ਹੈ ਨਾ। ਮਨਦੀਪ ਲਈ ਕੋਟੀ ਲਿਆਂਦੀ, ਬਹੁਤ ਹੀ ਸੋਹਣੀ ਆ। ਸੁਬਹ ਦਿਖਾਵਾਂਗੇ ਕਿਉਂਕਿ ਆਪਾਂ ਸਵੇਰੇ ਨਾਨਿਆਂ ਦੇ ਜਾਣ ਵਾਲੇ ਆ, ਨਾਨਕੇ।
ਮੈਂ ਤਾਂ ਕੁਛ ਨਹੀਂ, ਮੈਨੂੰ ਤਾਂ ਵਧੀਆ ਲੱਗਿਆ। ਮੈਂ ਤਾਂ ਟੋਪੀ 'ਚ ਨੀਤ ਪਾਈ ਹੋਈ ਸੀ ਨਾ।
ਮੰਮੀ ਨੇ ਪਸੰਦ ਕੀਤੀ ਮਨਦੀਪ ਵਾਸਤੇ, ਬਸ ਮਨਦੀਪ ਨੇ ਕਲਰ ਪਸੰਦ ਕੀਤਾ ਹੈ ਨਾ। ਬਲੈਕ ਕਲਰ ਦੀ ਕੈਪ ਬਹੁਤ ਸੋਹਣੀ ਲੱਗਦੀ। ਵਾਹ ਵੀ ਵਾਹ, ਹਨਾ। ਮੰਮੀ ਨੇ ਅੜੀ ਕਰਕੇ ਲਈ ਇਹਨੂੰ।
ਇਹ ਫਿਰ ਕੁੜੀ ਕਿਹਦੀ ਹੈ? ਕੁੜੀ ਕਿਹਦੀ ਹੈ? ਫਿਰ ਮੇਰੀ ਹੈ ਨਾ।
ਬਹੁਤ ਸੋਹਣੀ ਲੱਗਦੀ, ਬਹੁਤ ਸੋਹਣੀ ਲੱਗਦੀ ਹੁੰਦੀ। ਕੰਨ ਆ ਗਏ ਮਨਦੀਪ ਦੇ।
ਮੇਰੇ ਚਾਰ ਕੰਨ ਆ। ਜੇ ਮੈਨੂੰ ਕਿਸੇ ਨੇ ਕਹਿਣਾ
ਸ਼ੀਸ਼ੇ ਮੂਹਰੇ ਖੜਨਾ ਹੁੰਦਾ, ਮੇਰੇ ਤੇ ਯਕੀਨ ਨਹੀਂ।
ਇੱਧਰ ਵੇਖ।
ਮੈਂ ਤਾਂ ਸਿੰਪਲ ਹੀ ਲਈ ਆ ਬਲੈਕ, ਆਪਾਂ ਤਾਂ ਸਿੰਪਲ ਹੀ ਚੱਲਦੀ ਹੈ।
ਤੁਸੀਂ ਵੀ ਕੰਨ ਲੈਣੇ।
ਕੰਨ। ਲੋ ਜੀ, ਗੱਡੀ ਤਾਂ ਆ ਗਈ ਆ। ਮਨਦੀਪ, ਹੋ ਗਏ ਕਿ ਤਿਆਰ? ਮੈਨੂੰ ਲੱਗਦਾ ਹਲੇ ਤਿਆਰ ਨਹੀਂ ਹੋਏ। ਵਿਊ ਦੇਖੋ ਬਾਈ ਸੁਬਹ ਦਾ, ਪਿਆਰਾ ਜਿਹਾ। ਆਸੇ ਪਾਸੇ ਧੁੰਦ ਹੀ ਧੁੰਦ ਹੋ ਗਈ ਪੂਰੀ। ਮਨਦੀਪ, ਹੋ ਗਈ ਨਾ ਤਿਆਰ ਤੂੰ?
ਹਾਂਜੀ। ਹਜੇ ਹੋਣਾ।
ਹੋਣਾ। ਲਓ ਜੀ, ਮੰਮੀ ਵੀ ਤਿਆਰ ਹੋ ਗਈ। ਮਨਦੀਪ, ਇੱਧਰ ਆਈਂ, ਕੋਟੀ ਦੇਖਣ ਕਿਵੇਂ ਲੱਗਦੀ ਹੈ। ਮਨਦੀਪ ਤੇ ਮੰਮੀ ਹੋ ਗਈ ਤਿਆਰ ਤੇ ਹੁਣ ਆਪਾਂ ਚੱਲਣਾ। ਗੱਡੀ ਆ ਗਈ ਬਾਹਰ ਨਾਨਕੇ। ਮੇਰੇ ਕੰਨ ਹੈ, ਤੇਰੇ ਕੰਨ।
ਤੁਹਾਡੇ ਕੰਨ ਹੈ।
ਹਾਂ।
ਇਹਨਾਂ ਦੇ ਕੋਲ ਸਕੂਲ ਐਵੇਂ ਚੱਲ।
ਪਹਿਲਾਂ ਹੀ ਪਹੁੰਚ ਜਾਂਦੇ।
ਮੈਡਮ।
ਲਓ ਜੀ, ਆਪਾਂ ਪਹੁੰਚ ਗਏ ਮਾਮੇ ਕੇ ਘਰੇ ਅੱਜ ਫੇਰ, ਠੀਕ ਆ। ਮੰਮੀ ਹੁਣੀ ਤੇ ਗਏ ਅੱਗੇ ਕੋਈ ਕੰਮ।
ਪਹੁੰਚ ਤਾਂ ਅਸੀਂ ਸਵੇਰ ਦੇ ਗਏ ਸੀ, ਬਟ ਸਾਡਾ ਫੋਨ ਡਾਊਨ ਸੀ ਅੱਜ।
ਦੋਨੇ ਬਲੈਕ ਬਲੈਕ ਬਣ ਕੇ ਆਏ ਆ।
ਬਲੈਕ ਹੀ।
ਵਾਕਈ ਹੈ ਨਾ, ਆਹ ਚੀਜ਼ ਦੇਖੋ ਕਿੰਨੀ ਘੈਂਟ ਲੱਗਦੀ। ਮਾਮੇ ਹੁਣਾਂ ਨੇ ਪੂਰੇ ਇੱਥੇ ਫੁੱਲ ਹੀ ਫੁੱਲ ਲਾ ਰੱਖੇ। ਵੰਨੂ ਆ। ਆਹ ਦੇਖੋ ਕਿਆਰੀਆਂ ਕਿਊਰੀਆਂ ਫੁੱਲ ਹੈ ਨਾ, ਘੈਂਟ ਬਣਾ ਰੱਖੇ। ਔਰ ਆਪਣੇ ਨਾਨੀ ਜੀ, ਇਹ ਆਪਣਾ ਨਾਨਕਾ ਪਿੰਡ।
ਸੁੱਖੂ ਆ ਗਿਆ।
ਹੈਂ?
ਸੁੱਖੂ ਆ ਗਿਆ।
ਅੱਛਾ, ਸੁੱਖੂ ਆ ਗਿਆ ਕਿ? ਕਿਵੇਂ ਸੁੱਖੂ?
ਕਿਵੇਂ ਬਾਈ?
ਠੀਕ ਆ ਬਾਈ। ਮਿਲ ਲਾ ਭਾਬੀ ਨੂੰ, ਮਿਲ ਲਾ ਤੇਰੀ ਨੂੰ। ਹੋਰ ਠੀਕ ਆ?
ਪੇਪਰ ਕਿਵੇਂ ਹੋਇਆ ਤੇਰਾ? ਪੇਪਰ ਠੀਕ ਹੀ ਹੋਇਆ।
ਹੈਂ? ਠੀਕ ਹੀ ਹੋਇਆ ਕਹਿੰਦਾ ਪੇਪਰ।
ਪੇਪਰ ਠੀਕ ਹੁੰਦਾ, ਰਿਜ਼ਲਟ।
ਹਾਂ, ਮਾਹੌਲ ਬੜਾ ਘੈਂਟ ਆ ਇੱਥੋਂ ਦਾ। ਇਹ ਆਪਣਾ ਪੂਰਾ ਪਲਾਟ ਆ ਮੇਰੇ ਮਾਮਾ ਜੀ ਹੁਣਾਂ ਦਾ। ਆਹ ਵੇਖੋ, ਆਸੇ ਪਾਸੇ ਦਾ ਵਿਊ ਚੈੱਕ ਕਰੋ। ਬੀਬੀ ਕਿਹਨੂੰ ਦੇਖੀ ਜਾਂਦੀ? ਮੈਂ ਕੀ ਕਹਿੰਦੇ ਆ?
ਹਾਏ ਤਾਂ ਮੰਮੀ ਨੇ ਰਹਿ
ਮੰਮੀ ਹੁਣੀ ਰਹਿ ਨਗਰ ਆ ਜੇ। ਇੱਥੇ ਨਾ ਮਨਦੀਪ ਪਹਿਲਾਂ ਰੂੜੀਆਂ ਹੁੰਦੀਆਂ ਸੀ। ਹਾਂ।
ਰੂੜੀਆਂ?
ਅਸੀਂ ਬੜਾ ਖੇਡਦੇ ਹੁੰਦੇ ਸੀ। ਇੱਥੇ ਬੂਟੇ ਹੁੰਦੇ ਸੀ ਕਨੇਰਾਂ ਦੇ, ਤੇ ਇੱਥੇ ਵੱਡਾ ਸਾਰਾ ਉਹ ਤੇ ਨਿੰਮ ਵੀ ਹੁੰਦਾ ਸੀ। ਹੈਂ? ਬੀਬੀ ਨਾਲ ਵੀਡੀਓ ਬਣਾਉਣੇ, ਬੀਬੀ ਕਹਿੰਦੀ ਕਦੇ ਕੁਛ ਕਹਿੰਦੇ, ਕਦੀ ਕੁਛ, ਕਦੀ ਅੱਗੇ ਤੁਰੋ, ਕਦੀ ਪਿੱਛੇ ਤੁਰੋ। ਅੰਨੂ ਕੀ ਕਰੀ ਜਾਂਦੀ ਐ? ਅੰਨੂ ਦੇਖ ਪੌੜੀ ਤੇ ਚੜ੍ਹੀ ਖੜੀ ਐ। ਜਾਓ ਫੇਰ ਬੀਬੀ ਨੇ ਖਿੱਝ ਜਾਣਾ ਨਾ। ਇੱਕ ਤਾਂ ਬੀਬੀ ਗੁੱਸਾ ਬਹੁਤ ਕਰਦੇ, ਕਹਿੰਦੇ ਕਦੀ ਇੱਧਰ ਤੁਰਦੇ ਹੋ ਤੁਸੀਂ, ਕਦੀ ਇੱਧਰ। ਚਲੋ ਚਲੋ ਬਈ।
ਕੈਮਰੇ ਕੰਨੀ ਨਾ ਦੇਖੀਂ, ਠੀਕ ਹੈ?
ਨਹੀਂ, ਨਹੀਂ ਦੇਖਦੀ ਮੈਂ ਤਾਂ ਤੇਰੇ ਵੱਲ ਨਹੀਂ ਦੇਖਦੀ।
ਗੱਲਾਂ ਕਰੋ ਥੋੜ੍ਹਾ। ਪੀ ਲਈ ਪਾਪਾ ਚਾਹ ਤਾਂ ਮੈਂ? ਨਹੀਂ, ਨਹੀਂ, ਬਸ ਪੀ ਲਈ ਮੈਂ। ਨਾ।
ਤੇ ਇੱਧਰ ਵੀ ਆਈਆਂ ਸੀ ਪਾਲੋ ਫਿਰ।
ਮੂੰਗੀ ਪਾਉਂਦੀ ਹੋਣੀ ਰਾਵੀ, ਹੈ ਨਾ?
ਪਾਲੋ ਨਹੀਂ ਆਈ ਇੱਧਰ ਵੀ?
ਪਾਲੋ ਸੀ, ਇੱਕ ਸੀਗੀ ਪ੍ਰੀਤੋ, ਦੋ ਸੀ।
ਇੱਕ ਪਾਲੋ ਸੀ।
ਹੈ ਨਾ ਪਾਪਾ? ਹਾਂ। ਪਾਲੋ ਤੇ ਪ੍ਰੀਤੋ ਸੀ ਨਾ। ਚਿੱਟੀ ਬੀਬੀ, ਪਹਿਲਾਂ ਤਾਂ ਬਹੁਤ ਸੋਹਣੀ, ਹੁਣ ਇੰਨੀ ਚਿੱਟੀ ਪਾਲੋ ਤੇ ਹੁਣੀ ਚਿੱਟੀ।
ਠੀਕ ਆ ਫਿਰ ਸੁੱਖੂ। ਮਾਮਾ ਜੀ ਆਪਣੇ।
ਜੀ ਵੀਰ ਜੀ।
ਕਿੱਥੇ ਪਾਪਾ?
ਨਹੀਂ, ਹਲੇ ਮੈਂ ਸਵੇਜੇ ਬੋਲਦੇ।
ਪਾਪਾ ਖੜਾ?
ਜੀ ਕਰਦਾ ਸੀ ਪਾਪੇ ਦੇ ਜਾਣ ਨੂੰ।
ਹਨਾ? ਮੰਮੀ, ਪਾਪੇ ਨੂੰ ਲੈ ਚਲੀਏ। ਠੀਕ। ਨਾਨਾ ਜੀ ਦੇਖੀ ਜਾਂਦੇ। ਲਓ ਜੀ, ਆਪਾਂ ਚੱਲ ਪਏ ਘਰੇ।
ਆਹ ਚੀਜ਼ ਦੇਖੋ ਹੁਣ ਕਿੰਨਾ ਪਿਆਰਾ ਲੱਗਦਾ ਨਾ।
ਥੋੜਾ ਜਿਹਾ ਵਿਚਾਲੇ
ਆਪਾਂ ਬਲਬ ਚੇਂਜ ਕਰਤਾ ਹੈ।
ਥੋੜਾ ਵਿਚਾਲੇ ਕਰਕੇ ਲਾਉਣਾ ਸੀ।
ਨਹੀਂ ਨਹੀਂ, ਸਹੀ ਆ।
ਇਹਨੂੰ ਜ਼ਿਆਦਾ ਚਾਨਣ ਦਿੰਦਾ।
ਉਹ ਵਿਊ ਦੇਖੋ ਕਿੰਨਾ ਖਤਰਨਾਕ ਹੁੰਦਾ ਨਾ। ਮਤਲਬ ਹੁਣ ਵੀਡੀਓ 'ਚ ਪੂਰਾ ਪਤਾ ਨਹੀਂ ਲੱਗ ਰਿਹਾ ਹੋਊਗਾ, ਬਾਕੀ ਬਹੁਤ ਸਿਰਾ ਬਣ ਗਿਆ ਰੂਮ ਨਾ। ਲਓ ਜੀ, ਹੁਣ ਆਪਾਂ ਖਾਣ ਲੱਗੇ ਹਾਂ ਰੋਟੀ। ਪੂਰਾ ਕਮਰੇ ਦੇ ਦੇਖੋ ਕਲਰ ਹੀ ਚੇਂਜ ਕਰਤਾ ਨਾ ਇਸ ਬਲਬ ਨਾਲ। ਮੰਮੀ ਵੀ ਅੱਜ ਆਪਣੇ ਕੋਲ ਬੈਠ ਕੇ ਖਾਂਦੇ ਆ। ਚਲੋ ਠੀਕ ਆ ਜੀ ਫਿਰ, ਹੈ ਨਾ ਮਨਦੀਪ? ਠੰਡ ਠੁੰਡ ਤੋਂ ਬਚਾ ਰੱਖਿਓ ਬਾਈ, ਠੀਕ ਆ। ਬਾਕੀ ਆਪਾਂ ਮਿਲਦੇ ਹਾਂ ਕੱਲ ਨੂੰ ਇੱਕ ਨਵੇਂ ਵਲੌਗ ਦੇ ਨਾਲ। Love you, bye bye.